ਆਉਂਦੇ ਸਾਕ ਸੀ ਬਥੇਰੇ ਪਰ ਮੋੜਦੀ ਰਹੀ ਉਹ, ਮਾਣ ਚੋਟੀ ਦੇ ਆ ਚੋਬਰਾਂ ਦੇ ਤੋੜਦੀ ਰਹੀ ਉਹ, ਤੇਰੇ ਮਾਪਿਆਂ ਦੀ।
ਕਰੋ ਗੱਲਬਾਤ, ਚਲੋ ਮੰਗੋ ਵੀ ਸ਼ਗਨ ਮੰਗੋ।
ਸ਼ਗਨ ਮੰਗੋ ਜੀ। ਹੱਸ ਕੇ
ਬਿੱਟੂ, ਮਾੜਾ ਜਿਹਾ ਮੂੰਹ ਮਿੱਠਾ ਕਰਾ ਯਾਰ, ਐ ਨਾ ਕਰ ਤੂੰ। ਹਾਂ।
ਨਹੀਂ, ਨਹੀਂ, ਕੋਈ ਨਹੀਂ।
ਸਿਆਣਾ ਮੁੰਡਾ।
ਉਹ ਕਹਿੰਦਾ ਨਹੀਂ, ਨਹੀਂ ਕਹਿੰਦਾ ਕੁਛ। ਨਹੀਂ, ਕੈਂਚੀ ਪਹਿਲਾਂ ਫੜਾ। ਚੱਲ ਕੋਈ ਨਹੀਂ। ਨਹੀਂ, ਨਹੀਂ,
ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ?
ਕੱਟ ਦੇ, ਕੱਟ ਦੇ ਕੰਮ।
ਆਹੋ, ਜੇ ਰੀਬਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ ਜੀ।
ਨਹੀਂ, ਜੈ ਜੈ ਜੈ।
1100 ਬਾਈ, 1100। 500 ਰੁਪਏ ਦੇ ਦੇ ਵੀਰੇ, ਸਿੱਧੀ ਗੱਲ ਬਾਤ। ਟੁੱਟੇ ਨਹੀਂ ਉਹਨਾਂ ਦੇ।
ਵੰਡਣੇ ਲੈ ਵੀ, ਠੀਕ ਹੈ। ਬਸ ਠੀਕ ਹੈ, ਚੱਲ ਬਿੱਟੂ।
ਠੀਕ ਹੈ ਜੀ।
ਕੱਟ ਦੇ, ਕੱਟ ਦੇ, ਕੱਟ ਦੇ।
Happy birthday to you.
ਠੀਕ ਹੈ।
ਤੇਰੀ ਵੀ ਹੋਈ ਸੀ।
ਉਹ ਚੱਲ ਹੁਣ ਚੱਲ ਬਿੱਟੂ, ਮੂੰਹ ਕਰ ਇੱਧਰ ਨੂੰ।
ਨਹੀਂ, ਨਹੀਂ, ਗੱਡੀ ਤਾਂ
ਠੀਕ ਹੈ।
ਦੂਜੇ ਹੱਥ ਤੇ ਲਵਾ ਲਾ ਜੇ ਇੱਧਰ ਲੱਗੀ ਹੈ ਤਾਂ। ਦੋਨੇ ਪਾਸੇ ਲਾਈ ਫਿਰਦਾ। ਮੱਥੇ ਤੇ ਲਵਾ ਲਾ। ਮੱਥੇ ਤੇ ਲਵਾ ਲਾ ਬਿੱਟੂ।
ਮੱਥੇ ਤੇ ਲੱਗਦਾ ਸੂਈ ਕੱਢੀ।
ਪਾਸੇ ਪਾਉਣਗੇ ਅਗਲੇ ਝੋਲੀ ਚ ਰੁਕ ਜਾ, ਸਬਰ ਕਰ।
ਬਾਬਾ ਜੀ, ਮੈਂ ਪਾਸੇ ਕਰ ਕਿਤੇ ਕਹਿੰਦੇ ਜਾਣ ਕੇ ਮਾਰੀ ਆ ਫੜੇ।
ਨਹੀਂ, ਤੁਸੀਂ ਕੋਲੇ ਰੱਖੋ, ਖੜੀ ਕਰ।
ਕੋਈ ਨਹੀਂ, ਬਸ।
ਤਾਰੂ, ਉਹ ਪਤਾਸੇ ਕੱਢ ਕੇ ਲਿਆਉਣੇ।
ਉਹਦਾ ਲਾ ਦੀ ਮੂੰਹ ਜਾ ਕੇ ਮਿਠਾ ਦੀ।
ਮੂੰਹ ਕਰਾ ਦੇ ਮਿੱਠਾ।
ਸਾਲੀ ਦਾ ਵੀ ਕਰਾ।
ਖਾਣੀ ਹੁੰਦੀ ਉਹਨੂੰ ਕਿਤੇ ਦੀ।
ਚਲੋ।
ਧੋਖਾ ਕਰ
ਨਿਬੜ ਗਿਆ ਕੰਮ।
ਉਹ ਵਿੱਚ ਡਿੱਗ ਪਿਆ, ਇਹਨੂੰ ਪਤਾ ਵੀ ਅੱਧਾ ਡਿੱਗੂਗਾ। ਮੈਂ ਵਿੱਚ ਹੀ ਸਿੱਟਤਾ ਉਹ।
ਇਹਦੇ ਚ ਕੀ ਹੈ?
ਨਹੀਂ ਮਾਤਾ, ਮੈਂ ਤਾਂ ਇਦੋਂ ਵੀ ਤੇਜ਼ ਹੋ ਜਾਣਾ ਜੇ ਦੋ ਚਾਰ ਗੇੜੇ ਮਾਰ ਗਿਆ।
ਨਹੀਂ ਨਹੀਂ।
ਇਹ ਗੱਲ ਆ, ਜੇ ਤੂੰ ਮੇਰੇ ਕੋਲੇ ਆਵੇਂ ਤਾਂ ਫੇਰ ਆ, ਤੂੰ ਅਸੀਂ ਇੱਥੋਂ ਮਰ ਜਾਣਾ, ਗਲਾਡੀ ਵੀ ਇੱਥੋਂ ਮੁੜ ਕੇ ਜਾਂਦਾ।
ਨਹੀਂ ਨਹੀਂ।
ਬੀਬੀ ਕੇ ਘਰੇ ਜਾਇਆ।
ਨਹੀਂ ਨਹੀਂ, ਜ਼ਰੂਰ ਜਾਊਂਗਾ।
ਚੱਲ ਭਲਾ ਮੈਂ ਇੱਥੇ ਆ ਕੇ ਮਗਰ ਮੇਰੇ ਕੋਲ ਗੇੜਾ ਕੱਢ ਕੇ ਜਾ।
ਮੈਂ ਮੇਰੇ ਦਿਲ ਚ ਪਾਪ ਨਹੀਂ, ਮੈਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿ ਦੇਣੀ ਆ।
ਬੜਾ ਮਜ਼ਾਕ, ਮੈਂ ਮਜ਼ਾਕ ਨਹੀਂ ਕਰਦਾ।
ਇੱਕ ਤਾਂ ਕਰਨ ਨਹੀਂ ਦਿੰਦਾ ਕਿਸੇ ਨੂੰ।
ਉਹ ਨਹੀਂ ਕਹ
ਉਹ ਤਾਂ ਅੱਗੋਂ ਹੀ ਮਾਰ ਲੈਂਦਾ।
ਸਾਲਿਆਂ ਦਾ ਘਰੇ ਪੱਬ ਨਹੀਂ ਉੱਥੇ
ਉਹ ਤਾਂ ਅੱਗੋਂ ਹੀ ਮਾਰ ਲੈਂਦਾ ਤੇ।
ਬਹਿ ਜਾ ਪੁੱਤ ਤੂੰ ਪਾਸ਼।